ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਜੋ ਅੱਜ ਗਿਆਰ੍ਹਵੀਂ ਜਮਾਤ ਦਾ ਹਿਸਟਰੀ ਦਾ ਪੇਪਰ ਹੋਇਆ ਸੀ, ਉਸ ਨੂੰ ਆਪਾਂ ਡਿਸਕਸ ਕਰ ਦਿਆਂਗੇ। ਪਹਿਲੇ ਆਪਾਂ ਇੱਕ ਇੱਕ ਨੰਬਰ ਆ ਜਿਹੜੇ ਕੁਐਸਚਨ ਆਨਸਰ ਉਹ ਬਾਰੇ ਗੱਲਬਾਤ ਕਰਾਂਗੇ। ਪਹਿਲਾ ਕੁਐਸਚਨ ਆਪਣੇ ਕੋਲੇ, ਹੜੱਪਾ ਸਭਿਅਤਾ ਦੇ ਲੋਕ ਕਿਸ ਫਸਲ ਲਈ ਸੰਸਾਰ ਭਰ ਵਿੱਚ ਪ੍ਰਸਿੱਧ ਸਨ? ਆਨਸਰ ਹੋ ਆਪਣੇ ਕੋਲ ਹੈ ਜੀ ਪਹਿਲਾ ਕਪਾਹ, ਕਪਾਹ ਲਈ ਕਪਾਹ ਲਈ ਪ੍ਰਸਿੱਧ ਸੀ ਕਪਾਹ। ਦੂਸਰਾ, ਮਹਾ ਸਵਾਮੀ ਮਹਾਵੀਰ ਦਾ ਜਨਮ ਕਿੱਥੇ ਹੋਇਆ ਸੀ? ਆਨਸਰ ਹੋਣਾ ਸੀ ਜੀ ਆਪਣੇ ਕੋਲੇ ਕੁੰਡਲ ਗ੍ਰਾਮ। ਤੀਸਰਾ ਪ੍ਰਸ਼ਨ, ਰਿਗਵੈਦਿਕ ਕਾਲ ਦੇ ਲੋਕਾਂ ਦਾ ਮਨੋਰੰਜਨ ਦਾ ਮੁੱਖ ਸਾਧਨ ਕੀ ਸੀ? ਠੀਕ ਹੈ, ਇਹ 'ਚ ਸਾਰੇ ਆਪਸ਼ਨ ਸਹੀ ਸੀ, ਸੰਗੀਤ, ਰੱਬ, ਰਥ ਦੌੜ, ਉੱਪਰ ਲਿਖੇ, ਉਪਰੋਕਤ ਲਿਖੇ ਸਾਰੇ ਹੀ ਆਨਸਰ ਹੋਣਾ ਸੀ। ਉਸ ਤੋਂ ਅੱਗੇ ਚੌਥਾ ਪ੍ਰਸ਼ਨ, ਕਿਸ ਸੁਲਤਾਨ ਨੇ ਲਹੂ ਅਤੇ ਲੋਹੇ ਦੀ ਨੀਤੀ ਅਪਣਾਈ? ਇਹ ਸਹੀ ਆਨਸਰ ਹੋਣਾ ਸੀ ਆਪਣੇ ਕੋਲੇ ਬਲਬਨ। ਪੰਜਵਾਂ, ਉੱਤਰ ਵੈਦਿਕ ਕਾਲ ਦੇ ਲੋਕਾਂ ਦਾ ਮੁੱਖ ਧੰਦਾ ਕੀ ਸੀ? ਠੀਕ ਹੈ, ਸਭ ਦਾ ਮੁੱਖ ਧੰਦਾ ਸੀ ਉਹਨਾਂ ਦਾ ਖੇਤੀਬਾੜੀ, ਖੇਤੀਬਾੜੀ ਮੁੱਖ ਧੰਦਾ ਸੀ। ਅੱਗੇ ਛੇਵਾਂ ਪ੍ਰਸ਼ਨ, ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਗੁਰੂ ਅਰਜਨ ਦੇਵ ਜੀ ਨੇ, ਬਾਬਾ ਫਰੀਦ ਜੀ ਨੇ, ਸਾਈਂ ਮੀਆਂ ਮੀਰ ਜੀ ਨੇ, ਬਾਬਾ ਬੁੱਢਾ ਜੀ ਨੇ। ਇਹ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਉਹ ਤੀਜਾ, ਸੰਤ ਮੀਆਂ ਮੀਰ ਜੀ ਨੇ, ਮੀਰ ਜੀ। ਅੱਗੇ ਸੱਤਵਾਂ, ਮੌਰੀਆ ਸਾਮਰਾਜ ਦੀ ਰਾਜਧਾਨੀ ਦਾ ਨਾਮ ਕੀ ਸੀ? ਕੰਧਾਰ, ਰਾਜਗ੍ਰਹਿ, ਪਾਟਲੀਪੁੱਤਰ, ਕੁਸ਼ੀਨਗਰ। ਤੇ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਸੀਗਾ ਪਾਟਲੀਪੁੱਤਰ, ਪਾਟਲੀ ਪੁੱਤਰ ਸਹੀ ਆਨਸਰ ਹੋਣਾ ਸੀ। ਅੱਠਵਾਂ, ਅੱਠਵਾਂ ਮਨਸਬ ਸ਼ਬਦ ਕਿਸ ਭਾਸ਼ਾ ਦਾ? ਫਾਰਸੀ, ਅਰਬੀ, ਤੁਰਕੀ, ਲੈਟਨ। ਤੋ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲ ਆਨਸਰ ਉਹ ਅਰਬੀ, ਅਰਬੀ ਭਾਸ਼ਾ ਦਾ ਜਿਹੜਾ ਸ਼ਬਦ ਸੀ। ਉਸ ਤੋਂ ਅੱਗੇ ਨੌਵਾਂ, ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਨਾਮ ਕੀ ਸੀ? ਲੋਹਗੜ੍ਹ, ਗੁਰਦਾਸ ਨੰਗਲ, ਅੰਮ੍ਰਿਤਸਰ, ਸਰਹੰਦ। ਇਹਦਾ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਉਹ ਲੋਹਗੜ੍ਹ, ਲੋਹਗੜ੍ਹ ਜਿਹੜਾ ਸਹੀ ਆਨਸਰ ਹੋਣਾ ਸੀ ਆਪਣੇ ਕੋਲ। ਅੱਗੇ ਦਸਵਾਂ, ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਸਭ ਤੋਂ ਪਹਿਲਾ ਕਾਰਖਾਨਾ ਕਿੱਥੇ ਸਥਾਪਿਤ ਕੀਤਾ? ਸੂਰਤ ਵਿਖੇ, ਆਗਰਾ, ਮੁੰਬਈ, ਮਦਰਾਸ ਵਿਖੇ। ਜੋ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਉਹ ਸੀਗਾ ਸੂਰਤ, ਸੂਰਤ ਦੇ ਵਿੱਚ। ਉਸ ਤੋਂ ਅੱਗੇ ਆੜਾ ਭਾਗ, ਪਹਿਲਾ ਪ੍ਰਸ਼ਨ, ਅਸ਼ੋਕ ਨੇ ਕਲਿੰਗਾ ਨੂੰ ਕਦੋਂ ਜਿੱਤਿਆ? ਇਸ ਲਈ ਦੋ ਸੌ ਇਕਾਹਠ ਈਸਾ ਪੂਰਬ। ਫਾਹੀਜਾਨ ਨੇ ਕਿਹੜੀ ਪੁਸਤਕ ਦੀ ਰਚਨਾ ਕੀਤੀ? ਫੋ ਕੋ ਕੀ, ਠੀਕ ਹੈ, ਫਾਹੀਜਾਨ ਨੇ ਫੋਕੀ ਕੀ ਦੀ ਰਚਨਾ ਲਿਖੀ। ਤੀਜਾ ਪ੍ਰਸ਼ਨ, ਮਹਿਮੂਦ ਗਜ਼ਨਵੀ ਕਿੱਥੋਂ ਦਾ ਸ਼ਾਸਕ ਸੀ? ਆਨਸਰ ਹੋਣਾ ਜੀ ਗਜ਼ਨੀ, ਗਜ਼ਨੀ ਦਾ ਸ਼ਾਸਕ ਸੀ। ਚੌਥਾ, ਢਾਈ ਦਿਨ ਦਾ ਝੌਂਪੜਾ ਨਾਮਕ ਮਸਜਿਦ ਕਿੱਥੇ ਦਾ ਨਿਰਮਾਣ ਕਿੱਥੇ ਕੀਤਾ ਗਿਆ? ਇਹ ਆਨਸਰ ਹੋਣਾ ਸੀ ਅਜਮੇਰ, ਅਜਮੇਰ ਦੇ ਵਿੱਚ। ਪੰਜਵਾਂ, ਜਾਫਰਨਾਮਾ ਦੀ ਭਾਸ਼ਾ ਕੀ ਸੀ? ਆਨਸਰ ਹੋਣਾ ਜਿਹੜਾ ਆਪਣੇ ਕੋਲ ਫਾਰਸੀ, ਫਾਰਸੀ ਭਾਸ਼ਾ। ਛੇਵਾਂ, ਸਥਾਈ ਬੰਦੋਬਸਤ ਕਿਸ ਨੇ ਲਾਗੂ ਕੀਤਾ ਸੀ? ਆਨਸਰ ਹੋਣਾ ਆਪਣੇ ਕੋਲੇ ਲਾਰਡ ਕਾਰਨ ਵਾਲਿਸ ਨੇ, ਕਾਰਨ ਵਾਲਿਸ। ਸੱਤਵਾਂ, ਰਾ ਬ੍ਰਾਹਮੋ ਸਮਾਜ ਦੀ ਸਥਾਪਨਾ ਕਿਸ ਨੇ ਕੀਤੀ? ਰਾਜਾ ਰਾਮ ਮੋਹਨ ਰਾਏ ਨੇ। ਉਸ ਤੋਂ ਅੱਗੇ ਅੱਠਵਾਂ, ਗਦਰ ਪਾਰਟੀ ਦਾ ਪਹਿਲਾ ਪ੍ਰਧਾਨ ਕੌਣ ਸੀ? ਬਾਬਾ ਸੋਹਣ ਸਿੰਘ ਭਕਨਾ। ਇਹ ਆਨਸਰ ਹੋਣਾ ਜੀ ਬਾਬਾ ਸੋਹਣ ਸਿੰਘ ਭਕਨਾ। ਅਗਲਾ ਨੌਵਾਂ, ਕੈਬਨਿਟ ਮਿਸ਼ਨ ਭਾਰਤ ਕਦੋਂ ਆਇਆ? ਆਨਸਰ ਹੋਣਾ ਉੱਨੀ ਸੌ ਛਿਆਲੀ ਦੇ ਵਿੱਚ।
ਦਸਵਾਂ, ਦੂਜਾ ਵਿਸ਼ਵ ਯੁੱਧ ਕਦੋਂ ਆਰੰਭ ਹੋਇਆ? ਆਨਸਰ ਉੱਨੀ ਸੌ ਉਨਤਾਲੀ ਦੇ ਵਿੱਚ। ਅਗਲੇ ਪੇਪਰ ਦੇ ਵਿੱਚ ਆਪਾਂ ਦੇਖਦੇ ਹਾਂਗੇ ਪੈਰਾ। ਮਹਿੰਦਰ ਵਰਮਨ ਪੱਲਵ ਵੰਸ਼ ਦਾ ਸਭ ਤੋਂ ਸ਼ਕਤੀਸ਼ਾਲੀ ਅਤੇ ਪ੍ਰਸਿੱਧ ਸ਼ਾਸਕ ਸੀ। ਉਸਨੇ ਛੇ ਸੌ ਈਸਵੀ ਤੋਂ ਲੈ ਕੇ ਛੇ ਸੌ ਤੀਹ ਈਸਵੀ ਤੱਕ ਸ਼ਾਸਨ ਕੀਤਾ। ਉਹ ਹਰਸ਼ਵਰਧਨ ਦਾ ਸਮਕਾਲੀ ਸੀ। ਉਸ ਦੇ ਸ਼ਾਸਨ ਕਾਲ ਵਿੱਚ ਪੱਲਵਾਂ ਅਤੇ ਚਾਲੁਕਿਆਂ ਵਿਚਾਲੇ ਦੱਖਣ ਵਿੱਚ ਸਰਵਉੱਚਤਾ ਲਈ ਸੰਘਰਸ਼ ਸ਼ੁਰੂ ਹੋਇਆ। ਪ੍ਰਸਿੱਧ ਚਾਲੁਕਿਆ ਸ਼ਾਸਕ ਪੁਲਕੇਸ਼ਨ ਦੂਜੇ ਨੇ ਪੱਲਵ ਪ੍ਰਦੇਸ਼ 'ਤੇ ਹਮਲਾ ਕਰਕੇ ਵੈਂਗੀ ਨੂੰ ਆਪਣੇ ਅਧੀਨ ਕਰ ਲਿਆ ਸੀ। ਫਿਰ ਪੱਲਵ ਰਾਜਧਾਨੀ ਕਾਂਚੀ ਵੱਲ ਵਧਿਆ, ਪਰ ਮਹਿੰਦਰ ਵਰਮਨ ਨੇ ਉਸ ਨੂੰ ਕਾਂਚੀ ਕਾਂਚੀ 'ਤੇ ਕਬਜ਼ਾ ਨਾ ਕਰਨ ਦਿੱਤਾ। ਉਹ ਇੱਕ ਉੱਚ ਕੋਟੀ ਦਾ ਨਾਟਕਕਾਰ ਅਤੇ ਕਵੀ ਸੀ। ਮੱਤ ਵਿਲਾਸ ਪ੍ਰਹਸਨ ਉਸ ਦੀ ਪ੍ਰਸਿੱਧ ਰਚਨਾ ਸੀ। ਉਸਨੇ ਤਿਰੁਚਨਾਪੱਲੀ ਪਾਲੀ ਅਤੇ ਆਰਕਟ ਵਿਖੇ ਪਹਿਲੀ ਵਾਰ ਚਟਾਨਾਂ ਦੇ ਕਈ ਖੂਬਸੂਰਤ ਮੰਦਰਾਂ ਦਾ ਨਿਰਮਾਣ ਕੀਤਾ। ਪ੍ਰਸ਼ਨ, ਮਹਿੰਦਰ ਵਰਮਨ ਕੌਣ ਸੀ? ਉਸ ਦਾ ਸ਼ਾਸਨ ਕਾਲ ਕੀ ਸੀ? ਮਹਿੰਦਰ ਵਰਮਨ ਦਾ ਆਨਸਰ ਸੀ ਆਪਣੇ ਕੋਲੇ ਪੱਲਵ ਵੰਸ਼ ਦਾ ਸ਼ਾਸਕ ਸੀ। ਸ਼ਾਸਨ ਕੀਤਾ ਉਸਨੇ ਛੇ ਸੌ ਈਸਵੀ ਤੋਂ ਲੈ ਕੇ ਛੇ ਸੌ ਤੀਹ ਈਸਵੀ ਤੱਕ। ਅੱਗੇ, ਪੱਲਵਾਂ ਦੀ ਰਾਜਧਾਨੀ ਕੀ ਸੀ? ਆਨਸਰ ਹੋਣਾ ਜੀ ਕਾਂਚੀ। ਤੀਜਾ ਪ੍ਰਸ਼ਨ, ਮੱਤ ਵਿਲਾਸ ਪ੍ਰਹਸਨ ਦਾ ਲੇਖਕ ਦਾ ਲੇਖਕ ਸੀ ਜੀ ਮਹਿੰਦਰ ਮਹਿੰਦਰ ਵਰਮਨ। ਅੱਗੇ ਚੌਥਾ, ਮਹਿੰਦਰ ਵਰਮਨ ਨੇ ਚਟਾਨਾਂ ਦੇ ਕਈ ਖੂਬਸੂਰਤ ਮੰਦਰਾਂ ਦਾ ਨਿਰਮਾਣ ਕਿੱਥੇ ਕਰਵਾਇਆ? ਆਨਸਰ ਹੋਣਾ ਚਾਹੀਦਾ ਆਪਣੇ ਕੋਲ ਤਿਰੁਚਨਾਪੱਲੀ ਤੇ ਆਰ ਕੱਟ ਵਿਖੇ। ਇਹ ਆਨਸਰ ਹੋਣਾ ਸੀ ਇਹਦਾ। ਦੂਸਰਾ ਪੈਰਾ ਆਪਣੇ ਕੋਲੇ, ਲਾਰਡ ਕਲਾਈਵ ਕਾਫੀ ਸਮੇਂ ਤੋਂ ਬੰਗਾਲ 'ਤੇ ਅੱਖ ਰੱਖੀ ਬੈਠਾ ਸੀ, ਲਗਾਈ ਬੈਠਾ ਸੀ। ਇਸ ਲਈ ਉਸਨੇ ਉਹ ਕਿਸੇ ਸੁਨਹਿਰੀ ਮੌਕੇ ਦੀ ਤਲਾਸ਼ ਵਿੱਚ ਸੀ। ਇਹ ਮੌਕਾ ਉਸਨੂੰ ਨਵਾਬ ਸਿਰਾਜੁਦੌਲਾ ਦੇ ਸਮੇਂ ਮਿਲਿਆ। ਉਸ ਦੀ ਸਥਿਤੀ ਡਾਵਾਂਡੋਲ ਸਥਿਤੀ ਦਾ ਫਾਇਦਾ ਉਠਾ ਕੇ ਅੰਗਰੇਜ਼ਾਂ ਨੇ ਸਿਰਾਜੁਦੌਲਾ ਦੇ ਸੈਨਾਪਤੀ ਮੀਰ ਜਾਫਰ ਨੂੰ ਆਪਣੇ ਨਾਲ ਰਲਾ ਲਿਆ। ਤੇਈ ਜੂਨ ਸਤਾਰਾਂ ਸੌ ਸਤਵੰਜਾ ਨੂੰ ਅੰਗਰੇਜ਼ਾਂ ਨੇ ਅਤੇ ਸਿਰਾਜੁਦੌਲਾ ਵਿਚਕਾਰ ਪਲਾਸੀ ਦੇ ਸਥਾਨ 'ਤੇ ਲੜਾਈ ਹੋਈ। ਮੀਰ ਜਾਫਰ ਦੁਆਰਾ ਧੋਖਾ ਦਿੱਤੇ ਜਾਣ ਕਾਰਨ ਸਿਰਾਜੁਦੌਲਾ ਲੜਾਈ ਵਿੱਚ ਆਸਾਨੀ ਨਾਲ ਹਾਰ ਗਿਆ। ਕਲਾਈਵ ਨੇ ਮੀਰ ਜਾਫਰ ਨੂੰ ਬੰਗਾਲ ਦਾ ਨਵਾਂ ਨਵਾਬ ਬਣਾ ਦਿੱਤਾ। ਉਹ ਅੰਗਰੇਜ਼ਾਂ ਦੇ ਹੱਥ ਵਿੱਚ ਕਠਪੁਤਲੀ ਤੋਂ ਵੱਧ ਕੁਝ ਨਹੀਂ ਸੀ। ਲਾਰਡ ਕਲਾਈਵ ਨੇ ਉਸ ਨੂੰ ਕੰਪਨੀ ਲਈ ਚੌਵੀ ਪਰਗਨੇ ਦੀ ਜ਼ਿਮੀਂਦਾਰੀ ਅਤੇ ਕਈ ਹੋਰ ਸਹੂਲਤਾਂ ਪ੍ਰਾਪਤ ਕੀਤੀਆਂ। ਅਸਲ ਵਿੱਚ ਪਲਾਸੀ ਲੜਾਈ ਨੇ ਅੰਗਰੇਜ਼ਾਂ ਵਿੱਚ ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਦੀ ਨੀਂਹ ਰੱਖੀ। ਪਹਿਲਾ ਆਪਣੇ ਕੋਲ ਇੱਕ ਕੁਐਸਚਨ ਹੈਗਾ, ਪ੍ਰਸ਼ਨ ਆ, ਕਲਾਈਵ ਕੌਣ ਸੀ? ਬੰਗਾਲ ਦਾ ਗਵਰਨਰ ਸੀ ਜੀ, ਬੰਗਾਲ ਦਾ ਗਵਰਨਰ। ਦੂਸਰਾ, ਪਲਾਸੀ ਦੀ ਲੜਾਈ ਸਮੇਂ ਬੰਗਾਲ ਦਾ ਨਵਾਬ ਕੌਣ ਸੀ? ਠੀਕ ਹੈ, ਆਨਸਰ ਹੋਣਾ ਸੀ ਆਪਣੇ ਕੋਲੇ ਨਵਾਬ ਨਵਾਬ ਸਿਰਾਜੁਦੌਲਾ, ਸਿਰਾਜੁਦੌਲਾ ਜੀ। ਪਲਾਸੀ ਦੀ ਲੜਾਈ ਕਦੋਂ ਅਤੇ ਕਿੰਨਾ ਵਿਚਾਲੇ ਹੋਈ? ਤੇਈ ਜੂਨ ਸਤਾਰਾਂ ਸੌ ਸਤਵੰਜਾ। ਕਿੰਨਾ ਵਿਚਕਾਰ ਆ ਜੀ? ਅੰਗਰੇਜ਼ਾਂ ਤੇ ਤੇ ਸਿਰਾਜੁਦੌਲਾ ਵਿਚਕਾਰ, ਦੌਲਾ ਵਿਚਕਾਰ ਲੜਾਈ ਹੋਈ ਸੀ। ਆਖਰੀ ਪ੍ਰਸ਼ਨ ਚੌਥਾ, ਪਲਾਸੀ ਦੀ ਲੜਾਈ ਵਿੱਚ ਕੌਣ ਜੇਤੂ ਰਹੇ? ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਅੰਗਰੇਜ਼, ਅੰਗਰੇਜ਼ ਰਹੇ, ਅੰਗਰੇਜ਼ ਜੇਤੂ ਰਹੇ। ਫਿਰ ਇਹ ਸੀ ਆਪਣੇ ਕੋਲੇ ਇੱਕ ਨੰਬਰ ਵਾਲੇ ਪ੍ਰਸ਼ਨ ਤੇ ਪੈਰੇ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।